ਸੋਲਾਂ ਅਕਤੂਬਰ ਉੱਨੀ ਸੌ ਸਤਵੰਜਾ ਨੂੰ ਸਾਡੇ ਮਾਨਯੋਗ ਸਪੀਕਰ ਸਾਹਿਬ ਜੀ ਦਾ ਜਨਮ ਦਿਨ ਜਨਮ ਦਿਨ ਹੋਇਆ ਸੀਗਾ। ਉਸ ਨੂੰ ਰੀਤੀ ਰਿਵਾਜ ਦੇ ਨਾਲ ਅਸੀਂ ਹਰ ਵਰਸ਼, ਸਾਡੀ ਬਲਾਕ ਕਾਂਗਰਸ ਨੰਗਲ ਹਰ ਵਰਸ਼ ਜਨਮ ਦਿਨ ਮਨਾਉਂਦੀ ਹੈ। ਅਸੀਂ ਦੁਆ ਕਰਦੇ ਹਾਂ ਕਿ ਜੇ ਆਪਾਂ ਪਿਛਲਾ ਇਤਿਹਾਸ ਵੀ ਦੇਖੀਏ ਨੰਗਲ ਦਾ, ਅੱਜ ਬੇਸ਼ੱਕ ਦੋ ਹਜ਼ਾਰ ਚੌਦਾਂ ਤੋਂ ਮੋਦੀ ਸਾਹਿਬ ਇੱਥੇ ਆਏ ਹੈ ਸੈਂਟਰ ਦੇ ਵਿੱਚ, ਲੇਕਿਨ ਜੋ ਜਨਮ ਤੋਂ ਉੱਨੀ ਸੌ ਸੱਠ ਤੋਂ ਲੈ ਕੇ ਅੱਜ ਤੱਕ ਜੇ ਕਾਂਗਰਸ ਦਾ ਸਭ ਕੁਝ ਜੋ ਕੀਤਾ ਉਹ ਨੰਗਲ ਦੇ ਵਿੱਚ, ਉਹ ਕਾਂਗਰਸ ਦੀ ਦੇਣ ਹੈ। ਉਸ ਦੇ ਵਿੱਚ ਸਾਡੇ ਮਾਨਯੋਗ ਐਕਸ ਸਪੀਕਰ ਰਾਣਾ ਕੇਪੀ ਸਿੰਘ ਦੇ ਬਹੁਤ ਬੜਾ ਯੋਗਦਾਨ ਹੈ ਤੇ ਅਸੀਂ ਸਾਰਿਆਂ ਨੇ ਦੁਆ ਕੀਤੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ ਤੇ ਨੰਗਲ ਦੇ ਵਿੱਚ ਜਿਹੜਾ ਅੱਜ ਜਿਹੜਾ ਉੱਜੜਦਾ ਜਾ ਰਿਹਾ ਨੰਗਲ, ਉਹ ਖੁਸ਼ੀਆਂ ਤੇ ਜਾਵੇ।
ਜਨਮ ਦਿਨ ਮਨਾਇਆ ਗਿਆ ਰਾਣਾ ਕੇਪੀ ਜੀ ਦਾ ਤੇ ਕੀ ਪ੍ਰੋਗਰਾਮ ਸੀ?
ਅੱਜ ਅਸੀਂ ਪੂਰਵ ਵਿਧਾਨ ਸਭਾ ਸਪੀਕਰ ਸ਼੍ਰੀ ਰਾਣਾ ਕੰਵਰਪਾਲ ਸਿੰਘ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਛੇ ਬੂਟੇ ਸਤਲੁਜ ਪਾਰਕ ਦੇ ਵਿੱਚ ਲਗਾਏ ਆ ਤੇ ਅਸੀਂ ਜਨਤਾ ਨੂੰ ਜਿਹੜੀ ਹੈ ਅਪੀਲ ਕਰਦੇ ਹਾਂ ਕਿ ਜਿਹੜੀ ਰੁੱਖ ਲਗਾਉਣ ਦੇ ਵਿੱਚ ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਕਿਉਂਕਿ ਰੁੱਖ ਇੱਕ ਰੁੱਖ ਸੌ ਸੁੱਖ, ਪੁਰਾਣੇ ਦੀ ਸ- ਸਿਆਣੀ ਦੀਆਂ ਕਹਾਵਤਾਂ ਵੀ ਹੈਗੀਆਂ ਇਹ। ਤੇ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦਿਨ ਰੁ- ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਉਹਨਾਂ ਦੀ ਲੰਮੀ ਉਮਰ ਬਖਸ਼ੇ ਪ੍ਰਮਾਤਮਾ।
ਪਾਰਟੀ ਵੱਲੋਂ ਜਿਹੜਾ ਇੱਕ ਆਈ ਬਲਾਕ ਵਿਖੇ ਜਿਹੜਾ ਜਨਮ ਦਿਨ ਮਨਾਇਆ ਗਿਆ, ਇਹਦੇ ਬਾਰੇ ਦੱਸੋ।
ਅੱਜ ਹਰ ਸਾਲ ਦੀ ਤਰ੍ਹਾਂ ਬਲਾਕ ਕਾਂਗਰਸ ਕਮੇਟੀ ਤੇ ਸਾਡੇ ਸਮੂਹ ਕੌਂਸਲਰਾਂ ਵੱਲੋਂ ਸਾਡੇ ਮਾਨਯੋਗ speaker, ex speaker Rana Kanwarpal Singh ji ਦਾ ਜਨਮ ਦਿਨ ਮਨਾਇਆ ਗਿਆ ਤੇ ਸਾਰਿਆਂ ਨੇ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਕਿ ਰਾਣਾ ਜੀ ਦੀ ਸਿਹਤ ਵਧੀਆ ਬਣੀ ਰਹੇ ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਇਦਾਂ ਹੀ ਸੇਵਾ ਕਰਦੇ ਰਹਿਣ। ਧੰਨਵਾਦ।
ਅੱਜ ਜਿਹੜੇ ਪੌਦੇ ਵੀ ਲਗਾਏ ਜਾ ਰਹੇ ਆ?
ਹਾਂਜੀ, ਇਸ ਤੋਂ ਇਲਾਵਾ ਅੱਜ ਅਸੀਂ ਪਰਿਆਵਰਨ ਦੀ ਸਾਂਭ ਸੰਭਾਲ ਵਾਸਤੇ ਪੌਦਾ ਰੋਪਣ ਵੀ ਕਰ ਰਹੇ ਹਾਂ। ਰਾਣਾ ਜੀ ਦੇ ਜਨਮ ਦਿਨ ਦੇ ਮੌਕੇ ਤੇ ਸਤਲੁਜ ਸ- ਪਾਰਕ ਦੇ ਵਿੱਚ ਅਸੀਂ ਹੁਣ ਛਾਇਆਦਾਰ ਤੇ ਫਲਦਾਰ ਬੂਟੇ ਲਾਵਾਂਗੇ।
ਲਿਆਓ, ਮੇਰੇ ਕੋਲ ਲਿਆਓ।
ਵਾਹਿਗੁਰੂ ਵਾਹਿਗੁਰੂ।
ਉਹਨਾਂ ਜੀ।
ਨਾਲ ਵੀ ਥੱਲੇ ਬੈਠ ਕੇ ਲਾ ਦੋ। ਤੂੰ ਇੱਧਰ ਆ ਜਾਂਦਾ ਨਾ। ਚਲ ਪਾਣੀ
ਰਾਜ, ਪਾਣੀ ਪਾ ਦਿਓ।
ਆਜੋ।
ਅਹ ਪ੍ਰਧਾਨ ਜੀ, ਅੱਜ ਰਾਣਾ ਕੇਪੀ ਜੀ ਦਾ ਤੁਸੀਂ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਹਰ ਸਾਲ ਮਾਨਯੋਗ ਸਾਡੇ ਸਾਬਕਾ ਸਪੀਕਰ ਰਾਣਾ ਕੇਪੀ ਜੀ ਦਾ ਅਠਤਾਲੀ ਆਈ ਦੇ ਵਿੱਚ ਬਲਾਕ ਕਾਂਗਰਸ ਕਮੇਟੀ ਵੱਲੋਂ ਇਹ ਜਨਮ ਦਿਵਸ ਮਨਾਇਆ ਜਾਂਦਾ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦੀ ਜਿਹੜੀ ਹੈਗੀ ਤਰੱਕੀ ਹੋਵੇ ਔਰ ਜਿਹੜਾ ਹੈਗਾ ਸਿਹਤ ਉਹਨਾਂ ਦੀ ਬਹੁਤ ਚੜ੍ਹਦੀ ਕਲਾ ਚ ਰਹੇ। ਧੰਨਵਾਦ ਜੀ। ਬਸ।